ਸਿੱਖਾਂ ਦਾ ਕਾਤਲ ਹੈ ਅੰਗਰੇਜ਼ ਨਾਲ ਮਿਲ ਕੇ। ਅਠਾਰਾਂ ਸੌ ਛਿਆਲੀ ਦੇ ਵਿੱਚ ਜਦੋਂ ਬਾਬਾ ਹਨੂਮਾਨ ਸਿੰਘ ਜੀ ਬੁੱਢਾ ਦਲ ਦੇ ਜਥੇਦਾਰ, ਉਸ ਤੋਂ ਬਾਅਦ ਬੁੱਢਾ ਦਲ ਦਾ ਕੋਈ ਜਥੇਦਾਰ ਆਪਣਾ ਫਰਜ਼ ਨਹੀਂ ਨਿਭਾ ਸਕਿਆ। ਬੁੱਢਾ ਦਲ ਦਾ ਜਥੇਦਾਰ ਜਥੇਦਾਰ ਹਨੂਮਾਨ ਸਿੰਘ ਫਿਰੋਜ਼ਪੁਰ ਮੁੱਦਕੀ ਤੋਂ ਲੜਦਾ ਲੜਦਾ ਪਟਿਆਲੇ ਦੇ ਰਸਤੇ ਜਦੋਂ ਪਹੁੰਚਿਆ ਤਾਂ ਕਰਮ ਸਿੰਘ ਨੇ ਮਦਦ ਕਰਨ ਦੀ ਬਜਾਏ ਅੰਗਰੇਜ਼ ਨੂੰ ਸੁਨੇਹਾ ਭੇਜਤਾ ਕਿ ਬਾਬਾ ਫੌਜਾਂ ਨਾਲ, ਜਿਹਦੇ ਅੱਜ ਦੁਖਨਿਵਾਰਨ ਸਾਹਿਬ ਜਗ੍ਹਾ ਹੈ, ਉਹ ਸ਼ਹੀਦਗੰਜ ਹੈ, ਇਹਨਾਂ ਨੇ ਇੱਕ ਭੁਲੇਖਾ ਪਾ ਕੇ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਅਸਥਾਨ ਡਿਕਲੇਅਰ ਕਰਵਾਇਆ। ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਸਾਡੇ ਮੋਤੀ ਬਾਗ ਹੈ ਤੇ ਸਾਡੇ ਬਹਾਦਰਗੜ੍ਹ ਸਾਹਿਬ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਬਿਰਾਜਮਾਨ ਰਹੇ ਨੇ। ਇਹਨਾਂ ਦੇ ਖੂਨ 'ਚ, ਪਟਿਆਲੇ ਵਾਲਿਆਂ ਦੇ, ਮੈਂ ਵੀ ਪਟਿਆਲੇ ਤੋਂ, ਮੈਂ ਖਾਨਦਾਨ ਦੀ ਗੱਲ ਕਰਦਾ, ਪਟਿਆਲੇ ਵਾਲੇ ਰਾਜਿਆਂ ਦੀ ਖੂਨ ਵਿੱਚ ਗੱਦਾਰੀ ਹੈ। ਇਹ ਸੌਦੇਬਾਜ਼ੀ ਕਰਦੇ ਨੇ ਕਿ ਅੰਗਰੇਜ਼ ਨਾਲ ਸਮਝੌਤਾ ਕਰ ਲਓ। ਅਬਦਾਲੀ ਨਾਲ ਵੀ ਆਲਾ ਸਿੰਘ ਨੇ ਸਮਝੌਤਾ ਕੀਤਾ ਹੈ। ਅੱਗੇ ਭੁਪਿੰਦਰ ਸਿੰਘ ਨੇ ਅੰਗਰੇਜ਼ ਨਾਲ ਸਮਝੌਤਾ ਕਰਕੇ ਠੀਕਰੀ ਵਾਲਾ ਸਾਹਿਬ ਨੂੰ ਗ੍ਰਿਫਤਾਰ ਕਰਾਇਆ ਹੈ। ਇਸ ਤੋਂ ਦਸ ਸਾਲ ਪਹਿਲਾਂ, ਇਸ ਕਾਨਫਰੰਸ ਤੋਂ ਦਸ ਸਾਲ ਪਹਿਲਾਂ ਉੱਨੀ ਸੌ ਇੱਕੀ ਚ ਰਾਜਾ ਨਾਭੇ ਨੂੰ, ਮਹਾਰਾਜਾ ਨਾਭੇ ਰਿਪੁਦਮਨ ਸਿੰਘ ਜੀ ਨੂੰ ਵੀ ਪਟਿਆਲੇ ਵਾਲੇ ਰਾਜਿਆਂ ਨੇ ਅੰਗਰੇਜ਼ ਨਾਲ ਮਿਲ ਕੇ ਗੱਦੀ ਤੋਂ ਲਾਹਿਆ। ਪਰ ਤੁਹਾਡੇ ਵਰਗੇ ਜਥੇ ਨੇ, ਸਾਨੂੰ ਲੋੜ ਆ ਤੁਹਾਡੀ, ਤੁਹਾਡੇ ਵਰਗੇ ਜਥੇ ਨੇ ਮਹਾਰਾਜਾ ਨਾਭਾ ਨੂੰ ਗੱਦੀ ਤੋਂ ਲਾਹਿਣ ਦੇ ਨਾਲ ਨਾਲ ਜੈਤੋ ਦਾ ਮੋਰਚਾ ਲਾਇਆ। ਆ ਬੀਬੀ ਬੈਠੇ ਦੇਖੋ, ਜੈਤੋ ਦਾ ਮੋਰਚਾ ਕਿਉਂ ਲੱਗਿਆ? ਕਿਉਂਕਿ ਨਾਭੇ ਵਾਲੇ ਰਾਜੇ ਨੂੰ ਸੰਗਤ ਹਟਾਉਣਾ ਨਹੀਂ ਸੀ ਚਾਹੁੰਦੀ। ਪਟਿਆਲੇ ਵਾਲੇ ਰਾਜੇ ਨੇ ਅੰਗਰੇਜ਼ ਨਾਲ ਮਿਲ ਕੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਲਾ ਦਿੱਤਾ। ਇਸ ਲਈ ਸਿੰਘਾਂ ਨੇ ਜੈਤੋ ਦਾ ਮੋਰਚਾ ਲਾਇਆ, ਜਿੱਥੇ ਅਖੰਡ ਪਾਠ ਸਾਹਿਬ ਦਾ ਬੇਹੁਰਮਤੀ ਹੋਈ। ਸੋ ਤੁਹਾਡੇ ਜਥੇ ਦੀ ਸਾਨੂੰ ਲੋੜ ਹੈ। ਜੋ ਲੌਂਗੋਵਾਲ ਹੋ ਰਿਹਾ ਅੱਜ, ਮੈਂ ਸਿਜਦਾ ਕਰਦਾ ਅੱਜ ਹਰਮਿੰਦਰ ਸਿੰਘ ਲੀਲ, ਅੱਜ ਵੀਹ ਅਗਸਤ ਹਰਮਿੰਦਰ ਸਿੰਘ ਲੀਲ, ਗਿਆਨ ਸਿੰਘ ਲੀਲ, ਜਿਨ੍ਹਾਂ ਨੇ ਲੌਂਗੋਵਾਲ ਦਿਵਸ ਦਾ ਸੋਧਾ ਲਾਇਆ। ਜੇਕਰ ਲੌਂਗੋਵਾਲ ਦਾ ਸੋਧਾ ਨਾ ਲੱਗਦਾ, ਮੈਂ ਇਸ ਜਥੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਇਤਿਹਾਸ, ਇਸ ਜਥੇ ਦਾ ਇਤਿਹਾਸ ਧੁੰਦਲਾ ਪੈ ਜਾਣਾ ਸੀ ਕਿ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਇੱਕ ਤੁਹਾਡਾ ਲੀਡਰ ਗੱਦਾਰੀ ਕਰਕੇ ਰਸਗੁੱਲੇ ਖਵਾਇਆ ਤੇ ਤੁਸੀਂ ਉਹਨੂੰ ਸਵੀਕਾਰ ਕਰ ਲਿਆ।
ਇਹ ਧੱਬਾ ਨਹੀਂ ਲੱਗਣ ਦਿੱਤਾ। ਸਰਦਾਰ ਹਰਮਿੰਦਰ ਸਿੰਘ ਲੀਲ, ਸਰਦਾਰ ਗਿਆਨ ਸਿੰਘ ਲੀਲ, ਹਨੀ ਸਨੀ ਭਰਾ ਤੇ ਡਾਕਟਰ ਲੀਲ ਵਾਲਾ, ਇਹ ਜਿਹੜਾ ਪੰਜ ਛੇ ਚਰਨਜੀਤ ਸਿੰਘ ਚੰਨੀ ਜਿਹੜਾ ਕਿ ਖਾੜਕੂ ਸੀ, ਇਹਨਾਂ ਸਾਰਿਆਂ ਨੇ ਅੱਜ ਦੇ ਦਿਨ ਸੋਧਾ ਲਾ ਕੇ ਤੁਹਾਡੇ ਤੇ ਧੱਬਾ ਨਹੀਂ ਲੱਗਣ।